ਹੁਣ ਉਹਦੇ ਤਹਿਤ ਜਿਹੜਾ ਇੱਕ ਸੌ ਦਸ ਪਿੰਡ ਇੱਕ ਲੈ ਕੇ ਆ ਰਿਹਾ, ਸ਼ਹਿਰੀਕਰਨ ਕਰਨ ਲੱਗਾ ਇੱਕ ਸੌ ਦਸ ਪਿੰਡਾਂ ਦਾ, ਮਕਸਦ ਇੱਕੋ ਹੀ ਆ ਕਿ ਪੰਚਾਇਤੀ ਜ਼ਮੀਨਾਂ ਹੜੱਪਣ ਦਾ, ਹੋਰ ਇਹ ਤੋਂ ਬਿਨਾਂ ਕੁਝ ਨਹੀਂ ਹੈ।
ਤੇ ਤੁਹਾਡੇ ਪਿੰਡਾਂ ਨੂੰ ਆਰਥਿਕ ਤੌਰ ਤੇ ਮਜ਼ਬੂਤ ਬਣਾ ਦੇਣਾ, ਤੁਹਾਡੇ ਪਿੰਡਾਂ ਨੂੰ ਸੁੰਦਰ ਬਣਾ ਦੇਣਾ, ਤੁਹਾਡੇ ਪਿੰਡਾਂ ਦੇ ਵਿੱਚ ਰੁਜ਼ਗਾਰ ਹੋਰ ਲੈ ਆਉਣਾ, ਵਾਹਵਾ ਕੁਛ ਕਰ ਦੇਣਾ ਸਰਕਾਰ ਨੇ।
ਉਹੀ ਹੈ ਜੇ ਪੰਜਾਬ ਦੇ ਵਿੱਚੋਂ ਨਾ, ਪੰਜਾਬ ਦਾ ਜਿਹੜਾ ਲੁਧਿਆਣਾ ਵਾ, ਇਹ ਲੁ- ਪ- ਪੰਜਾਬ ਦਾ ਕਹਿ ਲਈਏ ਦਿਲ ਆ ਇਹ। ਇਹਦੇ ਉੱਤੇ ਸਾਰੀਆਂ ਸਰਕਾਰਾਂ ਦੀ, ਕਾਰਪੋਰੇਟ ਘਰਾਣਿਆਂ ਦੀ ਅੱਖ ਆ ਪੂਰੀ ਲੁਧਿਆਣੇ ਦੇ ਉੱਤੇ।
ਸੁੰਦਰੀਕਰਨ ਬਾਈ ਜੀ, ਡਾਬਾ ਰੋਡ ਆ, ਹੋਰ ਬੜੀਆਂ ਰੋਡਾਂ ਨੇ, ਤੁਸੀਂ ਵਿਚਰਦੇ ਹੋ ਸ਼ਹਿਰਾਂ 'ਚ, ਉਹਦਾ ਹੀ ਸੁੰਦਰੀਕਰਨ ਕਰ ਲੈਣ। ਇਹ ਇੱਕ ਸੌ ਦਸ ਪਿੰਡਾਂ ਦਾ ਕਿੱਥੋਂ ਕਰ ਦੇਣਗੇ?
ਆਪਣਾ ਸੀਐਮ ਜਾਂ ਪ੍ਰਧਾਨ ਮੰਤਰੀ ਮੋਦੀ ਜਾਂ ਭਗਵੰਤ ਮਾਨ ਨਹੀਂ, ਸਾਡੇ ਕਾਰਪੋਰੇਟ ਘਰਾਣੇ ਆ।
ਇਹਦਾ ਬਹੁਤ ਵੱਡਾ ਘਾਟਾ ਪਊਗਾ ਜਦੋਂ ਇਹਦਾ ਸ਼ਹਿਰੀਕਰਨ ਹੋ ਗਿਆ। ਬਾਈ ਜੀ, ਮਨਰੇਗਾ ਕਿੱਥੇ ਜਾਊਗੀ?
ਇਹ ਤੁਸੀਂ ਦੇਖੋ, ਬੀਜ ਬਿੱਲ ਜਿਹੜਾ ਲੈ ਕੇ ਆਇਆ, ਅਗਰ ਬਾਈ ਇਕੱਲਾ ਬੀਜ ਬਿੱਲ ਹੀ ਪਾਸ ਹੁੰਦਾ ਤਾਂ ਸਾਡਾ ਪੰਜਾਬ ਆ ਜਿਹੜਾ ਮੇਰਾ ਦੋ ਤਿੰਨ ਸਾਲਾਂ 'ਚ ਖਤਮ ਹੋ ਜਾਊ। ਇਹ ਤਾਂ ਜੀ ਰੰਗਲੇ ਪੰਜਾਬ ਰੰਗਲਾ ਨਹੀਂ ਬਣਿਆ, ਜਿਹੜੇ ਬਾਨਵੇਂ ਪਚਾਨਵੇਂ ਐਮਐਲਏ ਸੀ ਉਹ ਇਹਨਾਂ ਦੇ ਸਾਰੇ ਰੰਗਲੇ ਬਣ ਗਏ। ਹੁਣ ਇਹਨਾਂ ਨੇ ਜਾਂਦਿਆਂ ਹੋਇਆਂ ਨੇ ਦੋ ਚਾਰ ਮਹੀਨੇ ਉਹ ਹਜ਼ਾਰ ਰੁਪਇਆ ਦੇ ਕੇ ਵੀ ਇੱਕ ਦੇਣਗੇ ਤਾਂ ਜੇ ਜ਼ਮੀਨਾਂ ਵੇਚਣਗੇ ਪੈਸੇ, ਹੁਣ ਊਂ ਤਾਂ ਇਹਨਾਂ ਕੋਲ ਹੈ ਨਹੀਂ ਕੁਛ।
ਪਿੱਛੇ ਜੇ ਲੈਂਡ ਪੂਲਿੰਗ ਪਾਲਿਸੀ ਆਈ ਸੀ, ਤੁਹਾਨੂੰ ਯਾਦ ਹੀ ਹੋਣਾ, ਬਹੁਤ ਵੱਡੇ ਪੱਧਰ ਤੇ ਵਿਰੋਧ ਹੋਇਆ ਔਰ ਉਸ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਸਭ ਤੋਂ ਵੱਧ ਜਿਹੜੀ ਜ਼ਮੀਨ ਅਕਵਾਇਰ ਕਰਨੀ ਸੀ ਉਹ ਲੁਧਿਆਣੇ ਜ਼ਿਲ੍ਹੇ ਦੀ ਸੀ। ਇੱਕ ਨੋਟੀਫਿਕੇਸ਼ਨ ਹੁਣ ਸਰਕਾਰ ਵੱਲੋਂ ਕੱਢਿਆ ਜਾਂਦਾ ਹੈ ਔਰ ਉਸ ਨੋਟੀਫਿਕੇਸ਼ਨ ਦੇ ਵਿੱਚ ਲੁਧਿਆਣੇ ਜ਼ਿਲ੍ਹੇ ਦੇ ਇੱਕ ਸੌ ਦਸ ਪਿੰਡਾਂ ਦਾ ਨਾਮ ਹੈ। ਉਹਨਾਂ ਇੱਕ ਸੌ ਦਸ ਪਿੰਡਾਂ ਨੂੰ ਉਹਦੇ ਵਿੱਚ ਡਿਵੈਲਪ ਕਰਨ ਦਾ ਬਹਾਨਾ ਲਾਇਆ ਗਿਆ, ਉਹਦਾ ਜਿਹੜਾ ਹੈਗਾ ਦਿੱਖ ਬਦਲਣ ਦੀ ਗੱਲ ਕੀਤੀ ਗਈ ਆ, ਉਹਨੂੰ ਨਗਰ ਨਿਗਮ ਦੀ ਹਦੂਦ ਦੇ ਵਿੱਚ ਲੈ ਕੇ ਉਸ ਦਾ ਹੋਰ ਜਿਹੜਾ ਹੈਗਾ ਸੁੰਦਰੀਕਰਨ ਕਹਿ ਲਓ ਜਾਂ ਉਸ ਨੂੰ ਆਰਥਿਕ ਤੌਰ ਤੇ ਮਜ਼ਬੂਤ ਕਰਨ ਦਾ ਜਿਹੜਾ ਉਹਦੇ ਵਿੱਚ ਦਾਅਵਾ ਕੀਤਾ ਗਿਆ। ਇਹ ਇੱਕ ਸੌ ਦਸ ਪਿੰਡ ਕਿਹੜੇ-ਕਿਹੜੇ ਨੇ? ਬਹੁਤ ਦੂਰ-ਦੂਰ ਤੱਕ ਇਹ ਪਿੰਡ ਲੱਗਦੇ ਨੇ ਔਰ ਖਾਸ ਕਰਕੇ ਹੁਣ ਇਸ ਨੂੰ ਵੀ ਬਹੁਤ ਸਾਰੇ ਜਿਹੜੇ ਮਾਹਿਰ ਲੋਕ ਨੇ ਲੈਂਡ ਪੂਲਿੰਗ ਪਾਲਿਸੀ ਦਾ ਵਿਗੜਿਆ ਹੋਇਆ ਰੂਪ ਹੀ ਕਹਿ ਰਹੇ ਨੇ ਕਿ ਲੈਂਡ ਪੂਲਿੰਗ ਪਾਲਿਸੀ ਟੇਢੇ ਢੰਗ ਨਾਲ ਹੁਣ ਇਸ ਤਰੀਕੇ ਨਾਲ ਜਿਹੜੀ ਹੈ ਕਿ ਲੈ ਕੇ ਆ ਰਹੀ ਆ ਸਰਕਾਰ। ਅਸੀਂ ਲਲਤੋਂ ਪਿੰਡ ਖੜੇ ਆ, ਲਲਤੋਂ ਪਿੰਡ ਦੇ ਕਿਸਾਨ ਆਗੂ ਸਾਡੇ ਨਾਲ ਨੇ, ਕੁਝ ਮੋਤਬਰ ਸਾਡੇ ਨਾਲ ਨੇ। ਪ੍ਰਧਾਨ ਜੀ, ਲੈਂਡ ਪੂਲਿੰਗ ਪਾਲਿਸੀ ਬਹੁਤ ਵੱਡੇ ਪੱਧਰ ਤੇ ਵਿਰੋਧ ਕਰਕੇ, ਧਰਨੇ ਮੁਜ਼ਾਹਰੇ ਕਰਕੇ ਵਾਪਸ ਕਰਵਾਈ। ਹੁਣ ਥੋੜੇ ਚਿਰ ਬਾਅਦ ਇੱਕ ਨੋਟੀਫਿਕੇਸ਼ਨ ਆਉਂਦਾ, ਤੁਹਾਡਾ ਪਿੰਡ ਵੀ ਇਹਦੇ ਵਿੱਚ, ਹੋਰ ਦੂਰ ਦੂਰ ਤੱਕ ਦੇ ਪਿੰਡ ਨੇ, ਇੱਕ ਸੌ ਦਸ ਪਿੰਡ ਨੇ ਨਗਰ ਨਿਗਮ ਦੀ ਹਦੂਦ ਚ ਲਏ ਜਾ ਰਹੇ ਆ। ਇਕੱਤੀ ਦਸੰਬਰ ਤੱਕ ਕਹਿੰਦੇ ਵੀ ਇਹ ਲਾਗੂ ਹੋ ਜਾਣੀ ਆ ਤੇ ਤੁਹਾਡੇ ਪਿੰਡਾਂ ਨੂੰ ਆਰਥਿਕ ਤੌਰ ਤੇ ਮਜ਼ਬੂਤ ਬਣਾ ਦੇਣਾ, ਤੁਹਾਡੇ ਪਿੰਡਾਂ ਨੂੰ ਸੁੰਦਰ ਬਣਾ ਦੇਣਾ, ਤੁਹਾਡੇ ਪਿੰਡਾਂ ਦੇ ਵਿੱਚ ਰੁਜ਼ਗਾਰ ਹੋਰ ਲੈ ਆਉਣਾ, ਵਾਹਵਾ ਕੁਛ ਕਰ ਦੇਣਾ ਸਰਕਾਰ ਨੇ।
ਠੀਕ ਲੱਗ ਰਿਹਾ?
ਇਹ ਦੇਖੋ ਜੀ, ਮੈਂ ਆਪਾਂ ਪਹਿਲਾਂ ਲੈਂਡ ਪੂਲਿੰਗ ਵੇਲੇ ਵੀ ਉਦੋਂ ਗੱਲ ਕੀਤੀ ਸੀ, ਇਹ ਨਾ ਸਰਕਾਰਾਂ ਜਿਹੜੀਆਂ ਇਹ ਪੰਜਾਬੀਆਂ ਦੇ ਥੋੜੇ ਟਾਈਮ ਬਾਅਦ ਜਿਵੇਂ ਨਹੀਂ ਪੈਨਸਲਿਨ ਦਾ ਟੀਕਾ ਕੇ ਡਾਕਟਰ ਲਾਉਂਦੇ ਹੁੰਦੇ, ਪਹਿਲਾਂ ਥੋੜ੍ਹਾ ਜਿਹਾ ਲਾ ਕੇ ਨਾ ਉੱਤੇ ਨਿਸ਼ਾਨੀ ਲਾ ਦਿੰਦੇ ਸੀ ਵੀ ਰਿਐਕਸ਼ਨ ਤਾਂ ਨਹੀਂ ਕਰਦਾ। ਇਹ ਸਾਨੂੰ ਚੈੱਕ ਕਰਦੇ ਰਹਿੰਦੇ ਆ ਪੰਜਾਬੀਆਂ ਨੂੰ। ਉਦੋਂ ਲੈਂਡ ਪੂਲਿੰਗ ਵੇਲੇ ਵੀ ਕਹਿੰਦੇ ਸੀ ਜੀ ਆਹ ਹੋ ਜਾਣਾ ਜੀ, ਸੁੰਦਰੀਕਰਨ ਹੋ ਜਾਊਗਾ ਜੀ, ਡਿਵੈਲਪ ਹੋ ਜਾਊਗਾ। ਹੁਣ ਉਹਦੇ ਤਹਿਤ ਜਿਹੜਾ ਇੱਕ ਸੌ ਦਸ ਪਿੰਡ ਲੈ ਕੇ ਆ ਰਿਹਾ, ਸ਼ਹਿਰੀਕਰਨ ਕਰਨ ਲੱਗਾ ਇੱਕ ਸੌ ਦਸ ਪਿੰਡਾਂ ਦਾ, ਇਹਨਾਂ ਦਾ ਮਕਸਦ ਸਰ ਮਕਸਦ ਇੱਕੋ ਹੀ ਆ ਕਿ ਪੰਚਾਇਤੀ ਜ਼ਮੀਨਾਂ ਹੜੱਪਣ ਦਾ, ਹੋਰ ਇਹ ਤੋਂ ਬਿਨਾਂ ਕੁਝ ਨਹੀਂ ਹੈ। ਸਾਡੀ ਜਥੇਬੰਦੀ ਦੀ, ਮੇਰੀ ਖੁਦ ਦੀ ਵੀ ਪੱਚੀ ਤੋਂ ਤੀਹ ਪਿੰਡਾਂ ਦੇ ਸਰਪੰਚਾਂ ਨਾਲ ਸਾਡੀ ਅੱਜ ਮੀਟਿੰਗ ਹੋਈ ਆ ਤੇ ਰਾਤ ਵੀ ਗੱਲਬਾਤ ਕਈਆਂ ਫੋਨ ਤੇ ਵੀ ਹੋਈ ਆ। ਕੋਈ ਵੀ ਪਿੰਡ ਤਿਆਰ ਨਹੀਂ ਹੈ ਆਪਦੇ ਪਿੰਡ ਨੂੰ ਸ਼ਹਿਰ ਦੇ ਵਿੱਚ ਲਿਆਉਣ ਦੀ ਖਾਤਰ, ਕਿ ਉਹਦੇ ਜਿਹੜੇ ਨੁਕਸਾਨ ਨੇ ਬਹੁਤ ਹੋਣੇ ਆ। ਸਰਕਾਰ ਕਹਿ ਰਹੀ ਹੈ ਜੀ ਸੌ ਕਰੋੜ ਦਾ ਸਾਨੂੰ ਜਿਹੜਾ ਹੈਗਾ ਫਾਇਦਾ ਹੋਊਗਾ, ਸਰਕਾਰ ਨੂੰ ਪੈਸਾ ਆਊਗਾ। ਇਹਦਾ ਮਤਲਬ ਸਿੱਧਾ ਸਿੱਧਾ ਇਹ ਹੈ ਕਿ ਜਿਹੜਾ ਸੌ ਕਰੋੜ ਸਰਕਾਰ ਕਹਿ ਰਹੀ ਹੈ ਵੀ ਸਾਨੂੰ ਆਊਗਾ, ਤਾਂ ਪਿੰਡਾਂ ਦੇ ਵਿੱਚੋਂ ਦਸ ਦਸ ਕਰੋੜ ਜਿੰਨਾ ਵੀ ਕਰੋੜ ਕਹਿ ਲਓ, ਇੱਕ ਇੱਕ ਕਰੋੜ ਪਿੰਡਾਂ ਤੋਂ ਟੈਕਸ ਜਿਹੜਾ ਹੈਗਾ ਉਹ ਲਿਆ ਜਾਊਗਾ। ਉਹ ਸਾਡੇ ਟੈਕਸ ਪਾਣੀ ਸਮਰਸੀਬਲ ਲੱਗਿਆ ਉਹਨਾਂ ਤੇ ਵੀ ਲੱਗਣਗੇ। ਜੇ ਕੋਈ ਘਰ ਵਿੱਚ ਪਿੰਡਾਂ ਵਿੱਚ ਕੋਈ ਆਪਦਾ ਮਜ਼ਦੂਰ ਸਾਡਾ ਭਰਾ ਜਾਂ ਕੋਈ ਜ਼ਮੀਂਦਾਰ ਭਰਾ ਮੱਝਾਂ ਰੱਖੀਆਂ, ਉਹਨਾਂ ਤੇ ਟੈਕਸ ਵੀ ਹੋਊਗਾ। ਕੋਈ ਅਸੀਂ ਮਕਾਨ ਬਣਾਉਣਾ ਤਾਂ ਨਕਸ਼ੇ ਪਾਸ ਕਰਾਉਣੇ, ਉਹਨਾਂ ਹਰੇਕ ਚੀਜ਼ ਤੇ ਕਹਿਣ ਦਾ ਮਤਲਬ ਸਾਨੂੰ ਜਿਹੜਾ ਹੈਗਾ ਟੈਕਸ ਆ ਉਹ ਲਾਉਣਗੇ। ਉਹਦੇ ਤੋਂ ਹੀ ਸਾਨੂੰ ਇਹ ਕਹਿ ਰਿਹਾ ਵੀ ਜਿਹੜਾ ਹੈਗਾ ਸੁੰਦਰੀਕਰਨ ਕਰਾਂਗੇ, ਪਰ ਇਹ ਸਾਨੂੰ ਨਹੀਂ ਚਾਹੀਦਾ ਚਾਹੀਦਾ। ਇਹ ਸਾਡੀਆਂ ਮੀਟਿੰਗਾਂ ਜਾਰੀ ਆ, ਇਹ ਨਹੀਂ ਹੋਣ ਦੇਵਾਂਗੇ ਛੇਤੀ ਇਹਨਾਂ ਨਾਲ।
ਕੀ ਲੱਗਦਾ ਤੁਹਾਨੂੰ ਵੀ ਕਿਉਂਕਿ ਪਹਿਲਾਂ ਜਦੋਂ ਲੈਂਡ ਪੂਲਿੰਗ ਪਾਲਿਸੀ ਆਈ ਸੀ ਨਾ, ਉਦੋਂ ਵੀ ਲੁਧਿਆਣੇ ਦੀ ਸਭ ਤੋਂ ਵੱਧ ਜ਼ਮੀਨ ਸੀ ਪੰਜਾਬ ਦੇ ਹੋਰ ਜਿੱਥੇ ਜਿੱਥੇ ਆਪਾਂ ਜ਼ਮੀਨ ਅਕਵਾਇਰ ਕਰਨੀ ਸੀ ਇਹਨਾਂ ਨੇ ਸਰਕਾਰ ਨੇ, ਆਪਾਂ ਵੇਖਿਆ ਕਿ ਲੁਧਿਆਣੇ ਦੀ ਸਭ ਤੋਂ ਵੱਧ ਜ਼ਮੀਨ, ਤੇ ਹੁਣ ਫਿਰ ਇੱਕ ਸੌ ਦਸ ਪਿੰਡ ਲੁਧਿਆਣੇ ਦੇ, ਤੇ ਜ਼ਮੀਨ ਵੀ ਉਹੋ ਜਿਹਾ, ਪਿੰਡ ਵੀ ਉਹੋ ਜਿਹੜੇ ਬਿਲਕੁਲ ਲੁਧਿਆਣੇ ਦੇ ਨਾਲ ਲੱਗਦੇ ਆ, ਪੂਰੇ ਐ ਕਰੀਮ ਪਿੰਡ ਨੇ।
ਹਾਂਜੀ ਬਿਲਕੁਲ। ਉਹੀ ਹੈ, ਜੇ ਪੰਜਾਬ ਦੇ ਵਿੱਚੋਂ ਨਾ ਪੰਜਾਬ ਦਾ ਜਿਹੜਾ ਲੁਧਿਆਣਾ ਵਾ, ਇਹ ਪੰਜਾਬ ਦਾ ਕਹਿ ਲਈਏ ਦਿਲ ਆ ਇਹ। ਇਹਦੇ ਉੱਤੇ ਸਾਰੀਆਂ ਸਰਕਾਰਾਂ ਦੀ ਕਾਰਪੋਰੇਟ ਘਰਾਣਿਆਂ ਦੀ ਅੱਖ ਆ ਪੂਰੀ ਲੁਧਿਆਣੇ ਦੇ ਉੱਤੇ।
ਹੂੰ
ਇਹ ਉਦੋਂ ਜਿਹੜੇ ਜਿਹੜੇ ਪਿੰਡ ਲੈਂਡ ਪੂਲਿੰਗ ਦੇ ਵਿੱਚ ਆਉਂਦੇ ਸੀ, ਤੁਸੀਂ ਪਿੰਡ ਨੋਟ ਕਰਿਓ, ਸਾਰੇ ਪਿੰਡ ਹੁਣ ਇਹਦੇ ਵਿੱਚ ਇਹਦੇ ਤਹਿਤ ਆਉਂਦੇ ਆ, ਸਾਰੇ ਪਿੰਡ ਉਹੀ, ਕੋਈ ਪਿੰਡ ਬਾਹਰ ਨਹੀਂ ਹੈ ਇਹਦੇ ਚੋਂ।
ਹੂੰ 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 ਹੂੰ
ਇਹਨਾਂ ਦਾ ਮਕਸਦ ਸਰਕਾਰ ਦਾ ਦੱਸਿਆ ਵੀ ਉਹ ਸਾਫ਼ ਆ, ਇਹ ਲੁਧਿਆਣੇ ਦੇ ਨੇੜੇ ਤੇੜੇ ਇਹਨਾਂ ਨੇ ਜਿਹੜਾ ਹੈਗਾ ਆਪਦਾ ਜ਼ਮੀਨਾਂ ਉੱਤੇ ਮਹਿੰਗੀਆਂ ਜ਼ਮੀਨਾਂ, ਉਹ ਤੇ ਇਹਨਾਂ ਦੀ ਅੱਖ ਆ।
ਹੂੰ
ਪਰ ਉਹ ਜਥੇਬੰਦੀਆਂ ਕਿਸੇ ਕੀਮਤ ਜਿਹੜਾ ਹੈਗਾ ਉਹ ਨਹੀਂ ਹੋਣ ਦੇਵਾਂਗੇ ਆਪਾਂ, ਕਿਉਂਕਿ ਸਾਨੂੰ ਸਰਕਾਰਾਂ ਨੇ ਮਾਰਨਾ ਚਾਹੁੰਦੀਆਂ। ਜੋ ਅਸੀਂ ਹੁਣ ਐਗਰੀਕਲਚਰ ਤੋਂ ਖੇਤੀਬਾੜੀ ਕਰਕੇ ਹੁਣ ਸਹੀ ਪਸ਼ੂ ਰੱਖ ਕੇ ਜਿਹੜਾ ਗੁਜ਼ਾਰਾ ਕਰਦੇ ਆ, ਉਹ ਇਹਨਾਂ ਨੇ ਖਤਮ ਕਰਾਉਣਾ ਸਾਡਾ।
ਹੂੰ
ਹਰੇਕ ਚੀਜ਼ ਉੱਤੇ ਟੈਕਸ ਆ ਜਿਹੜਾ ਉਹ ਲਾਉਣੇ ਆ, ਪਰ ਅਸੀਂ ਨਹੀਂ ਚਾਹੁੰਦੇ ਕਿ ਸਾਨੂੰ ਵੀ ਡਿਵੈਲਪ ਕਰੋ, ਸਾਨੂੰ ਜਿਹੋ ਜਿਹੇ ਪਿੰਡ ਹੈਗੇ ਅਸੀਂ ਉਹੀ ਚਾਹੁੰਦੇ ਆ, ਉਹੀ ਸਾਨੂੰ ਠੀਕ ਆ। ਤੇ ਪਿੰਡਾਂ ਦੀਆਂ ਪੰਚਾਇਤਾਂ ਵੀ ਤੁਹਾਨੂੰ ਦੱਸਿਆ ਮੇਰੀ ਗੱਲ ਹੋਈ ਆ, ਉਹ ਮਤੇ ਪਾ ਕੇ ਜਿਹੜੀਆਂ ਹੈਗੀਆਂ ਦੋ ਚਾਰ ਦਿਨ ਦੇ ਵਿੱਚ ਡੀਸੀ ਦਫ਼ਤਰ ਉਹ ਵੀ ਦੇ ਕੇ ਆਉਣਗੇ, ਸਾਰੇ ਦੇਣਗੇ ਜੀ। ਪਰ ਜਿਹੜਾ ਹੈਗਾ ਇਹ ਸ਼ਹਿਰੀਕਰਨ ਇਹ ਨਹੀਂ ਹੋਣ ਦੇਵਾਂਗੇ ਇਹਨਾਂ ਦਾ ਆਪਾਂ।
ਕੀ ਲੱਗਦਾ ਕੌਣ ਹੋ ਸਕਦਾ ਇਸ ਸਾਰੀ ਸਕੀਮ ਦਾ ਘਾੜਾ?
ਇਹ ਤਾਂ ਦੇਖੋ ਜੀ, ਜੇ ਆਪਾਂ ਕਹੀਏ ਵੀ ਆਪਣੇ ਦੇਸ਼ ਦਾ ਪ੍ਰਧਾਨ ਮੰਤਰੀ ਮੋਦੀ ਆ, ਇਹ ਬਹੁਤ ਵੱਡਾ ਭੁਲੇਖਾ ਹੋਊਗਾ।
ਹੂੰ
ਜੇ ਕਹੀਏ ਵੀ ਆਪਣੇ ਪੰਜਾਬ ਦਾ ਜਿਹੜਾ ਸੀਐਮ ਆ ਭਗਵੰਤ ਮਾਨ ਆ, ਇਹ ਬਹੁਤ ਵੱਡਾ ਭੁਲੇਖਾ ਲੋਕਾਂ ਦਾ।
ਹੂੰ
ਆਪਣਾ ਸੀਐਮ ਜਾਂ ਪ੍ਰਧਾਨ ਮੰਤਰੀ ਮੋਦੀ ਜਾਂ ਭਗਵੰਤ ਮਾਨ ਨਹੀਂ, ਸਾਡੇ ਕਾਰਪੋਰੇਟ ਘਰਾਣੇ ਆ।
ਹੂੰ
ਜੋ ਇਹ ਸਾਡੇ ਲੈ ਕੇ ਆ ਰਿਹਾ, ਤੁਸੀਂ ਰੋਜ਼ ਤੁਸੀਂ ਵੀ ਇਹ ਚੀਜ਼ਾਂ ਵਿੱਚ ਰਹਿੰਦੇ ਹੋ, ਜਿਹੜਾ ਬਿਜਲੀ ਬਿੱਲ ਆ ਤੇ ਬੀਜ ਬਿੱਲ ਦੋ ਲੈ ਕੇ ਆਏ ਨੇ, ਇਹ ਤੁਸੀਂ ਦੇਖੋ ਬੀਜ ਬਿੱਲ ਜਿਹੜਾ ਲੈ ਕੇ ਆਇਆ, ਅਗਰ ਬਾਈ ਇਕੱਲਾ ਬੀਜ ਬਿੱਲ ਹੀ ਪਾਸ ਹੁੰਦਾ ਤਾਂ ਸਾਡਾ ਪੰਜਾਬ ਆ ਜਿਹੜਾ ਮੇਰਾ ਦੋ ਤਿੰਨਾਂ ਸਾਲਾਂ 'ਚ ਖਤਮ ਹੋ ਜਾਊਗਾ।
ਹੂੰ ਹੂੰ ਹੂੰ।
ਜੇ ਉਹ ਇਹਨਾਂ ਨੇ ਉਹਦੇ ਵਿੱਚ ਸ਼ਰਤਾਂ ਲਿਖੀਆਂ ਹੋਈਆਂ। ਤੇ ਜਿਹੜਾ ਬਿਜਲੀ ਬਿੱਲ ਬਿੱਲ ਆ ਉਹ ਲੈ ਕੇ ਆਏ, ਹੁਣ ਸਾਡੇ ਪਿੰਡ ਹੀ ਗ੍ਰਿਡ ਆ। ਅਸੀਂ ਇਹ ਗ੍ਰਿਡ ਦੀਆਂ ਜ਼ਮੀਨਾਂ ਦਿੱਤੀਆਂ ਸੀ ਸਰਕਾਰ ਲਈ ਵੀ ਸਰਕਾਰ ਸਾਨੂੰ ਇਹਦੇ ਵਿੱਚ ਜੋ ਬਿਜਲੀ ਬਣਾਊਗੀ ਸਾਨੂੰ ਦਊਗੀ, ਨਾ ਕਿ ਅਸੀਂ ਕਾਰਪੋਰੇਟ ਘਰਾਣੇ ਖਾਤਰ ਦਿੱਤੀਆਂ ਸੀ। ਕਿਉਂ ਇਹ ਸ- ਸਰਕਾਰਾਂ ਖਤਮ ਕਰਨਾ ਚਾਹੁੰਦੀਆਂ ਪੰਜਾਬ ਨੂੰ। ਕੋਈ ਵੀ ਜਦੋਂ ਕੋਈ ਅ, ਮੁੱਦਾ ਉੱਠਦਾ ਸਰਕਾਰ ਦੇ ਮੂਹਰੇ, ਜੇ ਕੋਈ ਸਿਰ ਚੱਕਦਾ ਤਾਂ ਉਹ ਇਕੱਲਾ ਪੰਜਾਬ ਆ, ਪੰਜਾਬ ਖੜਦਾ, ਇਹ ਪੰਜਾਬ ਹੀ ਨਾ ਚੁੱਭਦਾ। ਇਹਨਾਂ ਸਾਰੇ ਤਰੀਕੇ ਅਹਿਮਦ ਸ਼ਾਹ ਅਬਦਾਲੀ ਵੇਲੇ ਤੋਂ ਅਜ਼ਮਾ ਕੇ ਦੇਖ ਲਏ। ਨਾ ਤਾਂ ਇਹ ਪਹਿਲਾਂ ਬਰਛਿਆਂ ਨਾਲ ਨਹੀਂ ਮਰੇ, ਫਿਰ ਤੋਪਾਂ ਟੈਂਕਾਂ ਨਾਲ ਨਹੀਂ ਮਰੇ, ਰਫਲਾਂ ਨਾਲ, ਫਿਰ ਇਹਨਾਂ ਨੇ ਨਸ਼ੇ ਦਾ ਕਰਕੇ ਦੇਖ ਲਿਆ। ਹੁਣ ਮਹਾਰਾਜ ਦੀ ਕਿਰਪਾ ਨਵੀਂ ਪੀੜ੍ਹੀ ਆ, ਉਹ ਵੀ ਬਚ ਗਈ ਦੁਬਾਰੇ। ਜਿਹੜਾ ਪਹਿਲਾਂ ਠੀਕ ਹੈ ਇੱਕ ਦੋ ਪੀੜ੍ਹੀਆਂ ਖਰਾਬ ਹੋਈਆਂ ਸਾਡੀਆਂ, ਪਰ ਜਿਹੜੀ ਨਵੀਂ ਜਨਰੇਸ਼ਨ ਆ ਉਹ ਵੀ ਬਚੀ ਹੋਈ ਆ। ਤੇ ਹੁਣ ਇਹਨਾਂ ਦੇਖਿਆ ਵੀ ਉਧਰ ਨੂੰ ਨਹੀਂ ਲੋਟ ਨਹੀਂ ਆਇਆ, ਹੁਣ ਇਹ ਵੈਸੇ ਸਾਡੀ ਨਸਲਕੁਸ਼ੀ ਕਰਕੇ ਖਤਮ ਕਰਨਾ ਚਾਹੁੰਦੇ ਆ ਵੀ ਇਸ ਤਰ੍ਹਾਂ ਇਸ ਤਰੀਕੇ ਨਾਲ ਜਿਹੜਾ ਹੈਗਾ ਅਸੀਂ ਉਹ ਖਤਮ ਕਰ ਲਾਂਗੇ।
ਅ, ਪਿੱਛੇ ਜੇ ਦੋ ਤਿੰਨ ਨੋਟੀਫਿਕੇਸ਼ਨ ਵੱਡੇ ਪੱਧਰ ਤੇ ਆਏ ਪੰਜਾਬ ਦੇ ਵਿੱਚ, ਜ਼ਮੀਨ ਜਿਹੜੀ ਸਰਕਾਰੀ ਸੀ ਉਹ ਸਰਕਾਰ ਨੇ ਵੇਚਣ ਦਾ ਫੈਸਲਾ ਲਿਆ ਸੀ। ਨੱਬੇ ਇਕਾਨਵੇਂ ਏਕੜ ਜ਼ਮੀਨ ਬਠਿੰਡੇ ਦੇ ਥਰਮਲ ਦੀ ਇਹਨਾਂ ਨੇ ਵੇਚਣੀ ਆ, ਅ, ਜਿਹੜਾ ਆਪਣਾ ਪਟਿਆਲੇ ਦੇ ਵਿੱਚ ਵੇਚਣੀ ਆ, ਲੁਧਿਆਣੇ ਦੇ ਵਿੱਚ ਵੀ ਪੀਏਯੂ ਦੀ ਜ਼ਮੀਨ ਵੇਚਣੀ ਆ। ਜਿਹੜਾ ਇਹ ਹੁਣ ਸਰਕਾਰੀ ਜ਼ਮੀਨਾਂ ਵੇਚਣ ਵੱਲ ਤੁਰ ਪਏ ਤੇ ਉੱਪਰੋਂ ਜ਼ਮੀਨਾਂ ਅਕਵਾਇਰ ਕਰਨ ਤੱਕ ਜਾਂ ਆਹ ਨਿਗਮ ਦੇ ਅੰਦਰ ਲਿਆਉਣ ਤੱਕ ਦਾ ਜਿਹੜਾ ਇਹਨਾਂ ਨੇ ਅ, ਸਕੀਮਾਂ ਘੜ ਲੀਆਂ, ਇਹ ਕੋਈ ਰੰਗਲੇ ਪੰਜਾਬ ਦੀ ਤਸਵੀਰ ਪੇਸ਼ ਕਰਦੀਆਂ?
ਇਹ ਤਾਂ ਜੀ ਰੰਗਲੇ ਪੰਜਾਬ ਰੰਗਲਾ ਨਹੀਂ ਬਣਿਆ, ਜਿਹੜੇ ਬਾਨਵੇਂ ਪਚਾਨਵੇਂ ਐਮਐਲਏ ਸੀ ਉਹ ਇਹਨਾਂ ਦੇ ਸਾਰੇ ਰੰਗਲੇ ਬਣ ਗਏ। ਜਿਹੜਾ ਇਹਨਾਂ ਦੇ, ਮੈਂ ਨਾ ਇੱਕ ਵਾਰੀ ਕਿਹਾ ਸੀਗਾ ਵੀ ਯਾਰ ਜਿਹੜੇ ਨਾ ਇਹ ਭੁੱਖੇ ਮਰਦੇ ਕੁਰਸੀ ਤੇ ਬਹਿ ਗਏ, ਮੈਨੂੰ ਬੰਦੇ ਨੇ ਸਵਾਲ ਕਰਤਾ ਸੀ, ਕਹਿੰਦਾ ਕੀ ਆਮ ਘਰਾਂ ਦਾ ਬੱਚਾ ਤੁਸੀਂ ਨਹੀਂ ਚਾਹੁੰਦੇ ਵੀ ਉਹ ਕੁਰਸੀ ਤੇ ਬੈਠੇ, ਤੁਹਾਨੂੰ ਅਲਰਜੀ ਹੁੰਦੀ ਆ? ਮੈਂ ਕਿਹਾ ਸਾਨੂੰ ਆਮ ਘਰਾਂ ਦੇ ਬੱਚੇ ਤੋਂ ਅਲਰਜੀ ਨਹੀਂ ਵੀ ਕੁਰਸੀ ਤੇ ਬੈਠੇ, ਸਾਡੇ ਭਰਾ ਨੇ, ਪਰ ਜਿਹੜੇ ਕੁਰਸੀ ਤੇ ਬਹਿਣ ਤੋਂ ਪਹਿਲਾਂ ਕੁਰਸੀ ਦੀ ਕਾਬਲੀਅਤ ਕੀ ਆ, ਉਹ ਕੁਰਸੀ ਦੇ ਰੂਲ ਕੀ ਆ, ਉਹ ਪਤਾ ਹੋਣੇ ਲਾਜ਼ਮੀ ਨੇ। ਹੁਣ ਜਿਹੜੇ ਕੁਰਸੀਆਂ ਤੇ ਬੈਠੇ ਨੇ, ਮੈਂ ਕਹਿੰਦਾ ਸਾਰੇ ਜਾਂਚ ਕਰਵਾਈ ਜਾਵੇ ਵੀ ਇਨਕਮ ਟੈਕਸ ਇਹਨਾਂ ਦੇ ਕਿੰਨੀ ਆਮਦਨ ਹੈ, ਕਿੰਨਾ ਕੁਛ ਇਹਨਾਂ ਨੇ ਬਣਾ ਲਿਆ। ਪੂਰੇ ਪੰਜਾਬ ਦਾ ਕੀ, ਮੈਂ ਕਹਿੰਦਾ ਛੱਡੋ ਯਾਰ, ਅੱਧੇ ਇੰਡੀਆ ਦਾ ਕਰਜ਼ਾ ਮੁਕਤ ਹੋ ਜਾਊਗਾ ਜਿੰਨਾ ਕੁਛ ਇਹ ਇਕੱਠਾ ਕਰਕੇ ਜਿੰਨਾ ਕੁਛ। ਹੁਣ ਜਿਹੜੀਆਂ ਜ਼ਮੀਨਾਂ ਵੇਚਣ ਦੀ ਆਪਾਂ ਗੱਲ ਕਰਦੇ ਆ, ਇਹਨਾਂ ਜੋ ਤਨਖਾਹਾਂ ਦੇਣ ਨੂੰ ਬਾਈ ਜੀ, ਇੱਥੋਂ ਤੱਕ ਕਿ ਮੁਲਾਜ਼ਮਾਂ ਦੀਆਂ, ਪ੍ਰਸ਼ਾਸਨ ਦੀਆਂ ਤਨਖਾਹਾਂ ਵੀ ਚਾਰ ਚਾਰ ਪੰਜ ਪੰਜ ਮਹੀਨੇ ਰੁਕੀਆਂ ਵੀਆਂ, ਉਹਨਾਂ ਨੂੰ ਤਨਖਾਹਾਂ ਤੱਕ ਨਹੀਂ ਮਿਲਦੀਆਂ। ਇਹ ਜਿਹੜੀਆਂ ਤਨਖਾਹਾਂ ਇਹਨਾਂ ਨੇ ਇੱਕ ਹਜ਼ਾਰ ਰੁਪਏ ਦਾ ਪਹਿਲਾਂ ਛੱਡਿਆ ਸੀਗਾ ਸ਼ੋਸ਼ਾ, ਹੁਣ ਇਹਨਾਂ ਨੇ ਜਾਂਦਿਆਂ ਹੋਇਆਂ ਨੇ ਦੋ ਚਾਰ ਮਹੀਨੇ ਉਹ ਹਜ਼ਾਰ ਰੁਪਇਆ ਦੇ ਕੇ ਵੀ ਇੱਕ ਦੇਣਗੇ ਤਾਂ ਜੇ ਜ਼ਮੀਨਾਂ ਵੇਚਣਗੇ ਪੈਸੇ, ਹੁਣ ਤਾਂ ਇਹਨਾਂ ਕੋਲ ਹੈ ਨਹੀਂ ਕੁਛ। ਉਹ ਦੇ ਕੇ ਇਹਨਾਂ ਨੇ ਆਉਂਦੀਆਂ ਸਰਕਾਰ ਕੋਈ ਵੀ ਆਵੇ, ਇਹਨਾਂ ਨੇ ਉਹ ਵੀ ਕਰਕੇ ਜਾਣਾ, ਕੰਡੇ ਬੀਜ ਕੇ ਜਾਣੇ ਉਹਨਾਂ ਲਈ। ਇਹ ਇਹਨਾਂ ਦਾ ਮਕਸਦ ਉਹੀ ਆ, ਹੋਰ ਪੰਜਾਬ ਨੂੰ ਰੰਗਲਾ ਬਣਾਉਣ ਦਾ ਇਹਨਾਂ ਦਾ ਕੋਈ ਮਕਸਦ ਨਹੀਂ ਹੈ। ਹੁਣ ਦੇਖੋ ਇਹਨਾਂ ਨੇ ਇੱਕ ਬੜਾ ਵੱਡਾ ਢੋਂਗ ਰਚਿਆ ਸੀਗਾ ਯੁੱਧ ਨਸ਼ਿਆਂ ਵਿਰੁੱਧ। ਤੁਸੀਂ ਮੈਂ ਬੜਾ ਹੈਰਾਨ ਹੁੰਦਾ ਵੀ ਯਾਰ ਮੈਂ ਸੋਚਦਾ ਯੁੱਧ ਨਸ਼ਿਆਂ ਵਿਰੁੱਧ ਨਹੀਂ ਸੀ, ਉਹ ਯੁੱਧ ਇੱਕ ਕਹਿ ਲਓ ਗਰੀਬਾਂ ਵਿਰੁੱਧ ਸੀ। ਤੁਸੀਂ ਮੈਨੂੰ ਇੱਕ ਵੀ ਦੱਸ ਦਿਓ ਵੀ ਜਿਹੜਾ ਬੰਦੇ ਦਾ ਘਰ ਨਾ ਢਾਇਆ ਹੋਵੇ ਵੀ ਉਹ ਬਹੁਤ ਵੱਡਾ ਸੌਦਾਗਰ ਸੀ, ਉਹਦਾ ਘਰ ਢਾਤਾ।
ਇਹਨਾਂ ਨੇ ਫੜੇ ਬੰਦੇ ਕਿਹੜੇ ਆ? ਜਿਹੜਾ ਵਿਚਾਰੇ ਆਮ ਕਹਿ ਲਓ ਵੀ ਨ- ਨਸ਼ਾ ਖਾਣ ਵਾਲੇ ਜਾਂ ਕਹਿ ਲਓ ਵੀ ਖਾ ਲਿਆ ਤੇ ਕੁਛ ਮਾੜਾ ਮੋਟਾ ਵੇਚਤਾ, ਉਹ ਬੰਦੇ ਉਹ ਘਰ ਢਾਹ ਕੇ ਜੀ ਉਨ- ਉਹਨਾਂ ਦਾ ਨੁਕ- ਨੁਕਸਾਨ ਕੀਤਾ।
ਹੂੰ ਹੂੰ
ਜੋ ਵੱਡੇ ਸੀ ਮਕਸਦ ਫ- ਫੜੇ ਸੀ ਮਗਰਮੱਛ, ਨਾ ਤਾਂ ਕਿ ਵੱਡੇ ਫੜ ਕੇ ਅੰਦਰ ਦਿੱਤਾ, ਨਾ ਉਹ ਤੇ ਇਹਨਾਂ ਨੇ ਕੁਛ ਕਹਿ ਲਓ ਘੱਟ ਆਇਆ।
ਹੂੰ ਹੂੰ
ਮੇਰੇ ਕੋਲੇ ਵੀ ਕੇਸ ਆਇਆ ਸੀ, ਬੰਦਾ ਸੀਗਾ ਆਪਣੇ ਇੱਥੋਂ ਗੁਆਂਢ ਪਿੰਡ ਦਾ ਹੀ, ਤੇ ਚੱਲ ਨੌ ਕਾਹਨੂੰ ਲੈਣਾ। ਉਹ ਤੇ ਦੋ ਵਾਰੀ ਕਿਸੇ ਨੇ ਕੰਪਲੇਂਟ ਪਾਤੀ, ਆ ਕੇ ਪੁਲਿਸ ਵਾਲੇ ਲੈ ਗਏ ਚੱਕ ਕੇ। ਤੀਜੀ ਵਾਰੀ ਫਿਰ ਮੈਂ ਗਿਆ ਥਾਣੇ, ਕਹਿੰਦੇ ਜੀ ਕੰਪਲੇਂਟ ਪਾਉਂਦਾ ਕੋਈ। ਮੈਂ ਕਿਹਾ ਕਿੱਥੇ ਪਾਉਂਦਾ? ਕਹਿੰਦਾ ਸੀਐਮ ਦੇ ਨੰਬਰ ਤੇ। ਮੈਂ ਕਿਹਾ ਜੀ ਦੱਸੋ ਕਿਹੜਾ ਬੰਦਾ ਪਾਉਂਦਾ, ਗੱਲ ਕਰ ਲੈਂਦੇ ਆ। ਕਹਿੰਦੇ ਜੀ ਉਹ ਅਸੀਂ ਦੱਸ ਨਹੀਂ ਸਕਦੇ।
ਹੂੰ
ਮੈਂ ਐਸਐਚਓ ਨੂੰ ਕਿਹਾ, ਮੈਂ ਐਸਐਚਓ ਸਾਹਿਬ ਮੈਂ ਤੁਹਾਡੇ ਨੰਬਰ ਤੇ ਨੌ ਦੀ ਪਾ ਦਿੰਦਾ ਕੰਪਲੇਂਟ, ਤੁਸੀਂ ਆਪਦੇ ਪਰਚਾ ਕਰ ਲਓਗੇ। ਇਹਦਾ ਕੰਪਲੇਂਟ ਪਿੰਡਾਂ ਵਿੱਚ ਹਰੇਕ ਦੀ ਲਾਗ ਡਾਟ ਹੁੰਦੀ ਆ, ਕਿਸੇ ਨੇ ਵੀ ਨੌ ਪਾਤਾ ਲਿਖਤਾ, ਇਹਦਾ ਮਤਲਬ ਪਰਚਾ ਤੁਸੀਂ ਵੈਰੀਫਿਕੇਸ਼ਨ ਤਾਂ ਕਰੋ ਨਾ ਬੰਦਾ ਕੀ ਆ। ਉਹ ਬੰਦੇ ਦੋ ਮਹੀਨੇ ਨਜਾਇਜ਼ ਹੀ ਅੰਦਰ ਲਵਾਤੇ।
ਹੂੰ ਹੂੰ
ਇਹ ਜਿਹੜਾ ਇਹਨਾਂ ਯੁੱਧ ਨਸ਼ਿਆਂ ਵਿਰੁੱਧ ਸੀ, ਤੁਸੀਂ ਦੱਸੋ ਵੀ ਨਸ਼ਾ ਕਿੱਥੋਂ ਖਤਮ ਹੋ ਗਿਆ? ਜਿਹੜੇ ਮਰਜ਼ੀ ਪਿੰਡ ਦੇ ਵਿੱਚੋਂ ਜਾ ਕੇ, ਜਿਹੜੇ ਮਰਜ਼ੀ ਪਿੰਡ ਚੋਂ, ਜਿਹੜੇ ਪਿੰਡਾਂ 'ਚ ਚੌਂਕੀਆਂ ਬਣੀਆਂ, ਮੈਂ ਨਾ ਚੌਂਕੀਆਂ ਦੇ ਕੋਲੋਂ ਵੀ ਨਸ਼ਾ ਵਿਕਦਾ ਚਿੱਟਾ।
ਸਹੀ ਆ। ਪ੍ਰਧਾਨ ਜੀ, ਇੱਧਰ ਤੁਸੀਂ ਸਾਬਕਾ ਸਰਪੰਚ ਰਹੇ ਹੋ ਲਲਤੋਂ ਦੇ ਦੇ ਰੁੜਕੇ ਦੇ, ਜਥੇਬੰਦੀ ਨਾਲ ਵੀ ਜੁੜੇ ਹੋਏ ਹੋ, ਹੁਣ ਜਥੇਬੰਦੀ ਦਾ ਕੀ ਸਟੈਂਡ ਰਹੂਗਾ ਇਸ ਤੇ?
ਜਥੇਬੰਦੀ ਦਾ ਸਟੈਂਡ ਪ੍ਰਧਾਨ ਜੀ ਨੇ ਦੱਸ ਹੀ ਦਿੱਤਾ, ਜਿਹੜਾ ਲੈਂਡ ਪੂਲਿੰਗ ਵੇਲੇ ਸੀ ਉਹੀ ਹੁਣ ਸਟੈਂਡ ਆ।
ਹੂੰ ਹੂੰ
ਇਹਦੇ ਤੇ ਜਿਹੜਾ ਸਾਡਾ ਸੰਯੁਕਤ ਮੋਰਚਾ ਉਹ ਵੀ ਕੋਈ ਨਾ ਕੋਈ ਐਕਸ਼ਨ ਲੈਣਗੇ, ਹਨਾ, ਉਹ ਉਹਨਾਂ ਦੇ ਮੁਤਾਬਕ ਜਿਵੇਂ ਉਹ ਸਾਨੂੰ ਹੁਕਮ ਕਰਨਗੇ ਅਸੀਂ ਡਟ ਕੇ ਚੱਲਾਂਗੇ।
ਹੂੰ
ਬਾਕੀ ਜਿਹੜੀ ਤੁਸੀਂ ਗੱਲ ਕਰਦੇ ਹੋ ਸੁੰਦਰੀਕਰਨ ਦੀ, ਬਈ ਸਰਕਾਰ ਕਹਿੰਦੀ ਹੈ ਸੁੰਦਰੀਕਰਨ ਕਰਾਂਗੇ।
ਹੂੰ
ਸੁੰਦਰੀਕਰਨ ਬਾਈ ਜੀ ਡਾਬਾ ਰੋਡ ਆ, ਹੋਰ ਬੜੀਆਂ ਰੋਡਾਂ ਨੇ, ਤੁਸੀਂ ਵਿਚਰਦੇ ਹੋ ਸ਼ਹਿਰਾਂ 'ਚ, ਉਹਦਾ ਹੀ ਸੁੰਦਰੀਕਰਨ ਕਰ ਲੈਣ। ਇਹ ਇੱਕ ਸੌ ਦਸ ਪਿੰਡਾਂ ਦਾ ਕਿੱਥੋਂ ਕਰ ਦੇਣਗੇ ਸੁੰਦਰੀਕਰਨ? ਤਾਂ ਸਾਡੇ ਪਿੰਡਾਂ ਦੇ ਹਾਲ ਦੇਖੋ, ਚੌਂ ਸਾਲਾਂ 'ਚ ਇਹਨਾਂ ਤੋਂ ਜੇ ਸੁੰਦਰੀਕਰਨ ਕਰਨਾ ਤਾਂ ਪੈਸੇ ਦੇਣ ਸਾਨੂੰ, ਪਿੰਡਾਂ ਨੂੰ ਪੰਚਾਇਤਾਂ ਨੂੰ ਗ੍ਰਾਂਟਾਂ ਦੇਣ ਤੇ ਸੁੰਦਰੀਕਰਨ ਹੋਵੇ ਪਿੰਡਾਂ ਦਾ, ਉਹ ਸੁੰਦਰੀਕਰਨ ਮੰਨਿਆ ਜਾਂਦਾ। ਇਹਨਾਂ ਨੇ ਤਾਂ ਇੱਕ ਰੁਪਈਆ ਨਹੀਂ ਦਿੱਤਾ, ਇੱਕ ਵੀ ਰੋਡ ਇਹਨਾਂ ਤੋਂ ਬਣੀ ਨਹੀਂ ਹੈ। ਦੂਜੀ ਗੱਲ ਜਿਹੜੀ ਆ, ਜਿਹੜਾ ਸਾਡਾ ਭਾਈਚਾਰਾ, ਮਜ਼ਦੂਰ ਭਾਈਚਾਰਾ ਸਾਰਾ, ਇਹਦਾ ਬਹੁਤ ਵੱਡਾ ਘਾਟਾ ਪਊਗਾ ਜਦੋਂ ਇਹਦਾ ਸ਼ਹਿਰੀਕਰਨ ਹੋ ਗਿਆ। ਬਾਈ ਜੀ ਮਨਰੇਗਾ ਕਿੱਥੇ ਜਾਊਗੀ?
ਹੂੰ ਮਨਰੇਗਾ ਤਾਂ ਅੱਜ ਧਰਨੇ ਤੇ ਬੈਠੇ ਦੀ ਤੇ ਵੀ।
ਸਾਰੀ ਸਾਰੀ ਖਤਮ ਹੋ ਜੂ ਮਨਰੇਗਾ, ਸਭ ਤੋਂ ਵੱਡਾ ਘਾਟਾ ਉਹ ਪੈਣਾ।
ਹੂੰ
ਬਾਕੀ ਜੋ ਪ੍ਰਧਾਨ ਜੀ ਨੇ ਦੱਸਤਾ, ਇਹਨਾਂ ਨੇ ਸਾਡੇ ਬਿੱਲਾਂ ਬੁੱਲਾਂ 'ਚ ਵੀ ਬਹੁਤ ਕੁਝ ਹੋਊਗਾ, ਸੁੰਦਰੀਕਰਨ ਵਾਲੀ ਗੱਲ ਨਹੀਂ ਹੋਣੀ। ਇਹ ਸਾਡੇ ਟੈਕਸ ਲਾਉਣਗੇ, ਬੜਾ ਕੁਝ ਕਰਨਗੇ। ਹੋ ਸਕਦਾ ਸਾਡੀਆਂ ਜਿਹੜੀਆਂ ਮੋਟਰਾਂ ਦੇ ਇਹ ਸਕੀਮ ਹੀ ਇਹ ਆ, ਜਿਹੜਾ ਬਿਜਲੀ ਦਾ ਜਿਹੜਾ ਬਿੱਲ ਕਹਿੰਦੇ ਆ ਪੇਸ਼ ਕਰ ਰਹੇ ਆ, ਤੇ ਇਹ ਸਾਰਾ ਉਹਦੇ ਤਹਿਤ ਹੀ ਆ। ਉਹਨਾਂ ਨੂੰ ਤੁਸੀਂ ਝਾਤੀ ਮਾਰ ਕੇ ਪੜ੍ਹ ਲਓ, ਵਿਚਾਰ ਲਓ, ਤੇ ਇਹ ਉਹੀ ਸਕੀਮ ਆ ਲੈਂਡ ਪੂਲਿੰਗ ਵਾਲੀ ਸੀਗੀ। ਤੇ ਜ਼ਮੀਨਾਂ ਪੰਚਾਇਤੀ ਆ, ਇਹਨਾਂ ਨੇ ਮੇਰੇ ਪਿੰਡ ਦੀ ਮੇਰੇ ਖਿਆਲ ਆ ਤੀਹ ਕਿੱਲੇ ਜ਼ਮੀਨ ਆ, ਕਿੱਥੇ ਛੱਡਣੀ ਇਹਨਾਂ ਨੇ?
ਹੂੰ
ਜਦੋਂ ਪੰਚਾਇਤਾਂ ਜਦੋਂ ਪੰਚਾਇਤਾਂ ਹੀ ਭੰਗ ਹੋ ਗਈਆਂ।
ਅੰਦਾਜ਼ਨ ਹੂੰ।
ਕਿੱਥੇ ਛੱਡਣਗੇ? ਬੇਟ ਦੇ ਪਿੰਡਾਂ ਜਿਹੜੇ ਨਾਂ ਲੈਂਦੇ ਆ, ਸੱਤਰ ਸੱਤਰ ਡੇਢ ਡੇਢ ਸੌ ਕਿੱਲਾ ਪੰਚਾਇਤੀ ਜ਼ਮੀਨ ਦਾ, ਔਰ ਉਹ ਦੋ ਦੋ ਢਾਈ ਢਾਈ ਕਰੋੜ ਰੁਪਈਆ ਕੀਮਤ ਆ ਜਿਹੜਾ ਬੇਟ 'ਚ ਵੀ ਆ, ਸਾਈਡ ਤੇ ਵੀ। ਤੇ ਇਹਨਾਂ ਦਾ ਤਾਂ ਮਕਸਦ ਉਹੀ ਆ ਬਈ ਰੁਪਈਏ ਇਕੱਠੇ ਕਰੋ। ਇਹ ਉਹ ਕਹਿੰਦੇ ਨਹੀਂ ਹੁੰਦੇ ਪਿੰਡਾਂ 'ਚ ਕਹਾਵਤ ਆ ਵੀ ਜਾਂਦੇ ਚੋਰ ਦੀ ਤੜਾਗੀ ਸਹੀ। ਲੈਂਡ ਪੂਲਿੰਗ ਤੋਂ ਸਾਡੇ ਲੋਕਾਂ ਦੇ ਸ਼ਾਬਾਸ਼, ਇਸੇ ਤਰ੍ਹਾਂ ਹੁਣ ਵੀ ਸਾਥ ਦੇਣਾ ਚਾਹੀਦਾ, ਉਹਨਾਂ ਨੂੰ ਇਕੱਠੇ ਹੋ ਕੇ ਚੱਲਣਾ ਚਾਹੀਦਾ। ਉਦੋਂ ਭਜਾਏ ਸੀਗੇ ਤੇ ਹੁਣ ਵੀ ਇਹੀ ਕੁਛ ਸਾਡੇ ਲੋਕਾਂ ਨੂੰ ਅਪੀਲ ਆ ਵੀ ਭਰਾਵੋ ਇਕੱਠੇ ਹੋ ਜਾਓ, ਬਚ ਜਾਂਗੇ, ਨਹੀਂ ਤਾਂ ਸਬਜ਼ ਬਾਗ ਦਿਖਾ ਕੇ ਤੁਹਾਨੂੰ ਬਹੁਤ ਔਖਾ ਹੋਊਗਾ, ਮਨਰੇਗਾ ਦਾ ਬੜਾ ਵੱਡਾ ਘਾਟਾ ਪੈਣਾ।
ਛੱਬੀ ਸਤਾਈ ਤਰੀਕ ਨੂੰ ਇਹ ਨੋਟੀਫਿਕੇਸ਼ਨ ਨਿਕਲਦਾ, ਇਕੱਤੀ ਤੱਕ ਇਹ ਲਾਗੂ ਹੋਣਾਗਾ। ਜਦੋਂ ਕਿਸੇ ਨੂੰ ਆਪਾਂ ਆਪਦੀ ਹਦੂਦ 'ਚ ਸ਼ਾਮਲ ਕਰਨਾ, ਸ਼ਹਿਰੀ ਹਦੂਦ ਦੇ ਵਿੱਚ ਸ਼ਾਮਲ ਕਰਨਾ, ਪਿੰਡਾਂ ਦੀ ਘੱਟੋ ਘੱਟ ਰਾਏ ਲੈਣੀ ਤਾਂ ਜ਼ਰੂਰੀ ਹੁੰਦੀ ਆ, ਮੋਹਤਬਰਾਂ ਦੀ, ਪਿੰਡ ਵਾਸੀਆਂ ਦੀ, ਪੰਚਾਇਤਾਂ ਦੀ। ਕੋਈ ਤੁਹਾਡੇ ਨਾਲ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਨੇ ਰਾਬਤਾ ਕੀਤਾ ਹੋਵੇ ਵੀ ਭਾਈ ਆਹ ਪਿੰਡਾਂ ਨੂੰ ਅਸੀਂ ਸ਼ਾਮਲ ਕਰ ਰਹੇ ਹਾਂ ਨਗਰ ਨਿਗਮ ਦੇ ਵਿੱਚ?
ਸਾਡੇ ਪਿੰਡਾਂ ਦੀਆਂ ਪੰਚਾਇਤਾਂ ਨੂੰ ਵੀ ਕਿਸੇ ਨੂੰ ਪਤਾ ਨਹੀਂ ਹੈ, ਆਮ ਲੋਕਾਂ ਨੂੰ ਵੀ ਕਿਸੇ ਨੂੰ ਪਤਾ ਨਹੀਂ ਹੈ, ਹਜੇ ਤੱਕ ਪਤਾ ਨਹੀਂ।
ਹੂੰ
ਇਹ ਤਾਂ ਫਿਰ ਚੋਰ ਮੋਰੀਆਂ ਰਾਹੀਂ ਕਹਿੰਦੇ ਹੁੰਦੇ ਆ, ਜਿਹੜਾ ਆਪਾਂ ਕੰਮ ਕਰਨ ਜਾ ਰਹੇ ਆ। ਉਹ ਜਿਹੜੇ ਪੰਜਾਬ ਦੇ ਲੋਕ ਆ, ਸਾਡੇ ਇਤਿਹਾਸ ਨੂੰ ਦੇਖੋ, ਬੜੀ ਚੰਗੀ ਤਰ੍ਹਾਂ ਸਾਰੀ ਦੁਨੀਆ ਹੀ ਜਾਣਦੀ ਆ। ਅਬਦਾਲੀ ਬੜੇ ਬੜੇ ਚੜ੍ਹ ਚੜ੍ਹ ਆ ਗਏ ਸੀ, ਉਹ ਬੜੇ ਤਰੀਕੇ ਅਪਣਾਉਂਦੇ ਹੁੰਦੇ ਸੀ, ਪਰ ਕੌਣ ਖੜਦਾ ਸੀ?
ਹੂੰ
ਪੰਜਾਬੀ ਡਟ ਕੇ ਮੂਹਰੇ ਖੜਦੇ ਸੀ।
ਜੀ।
ਜੋ ਲੁੱਟ ਕੇ ਲਿਆਉਂਦੇ ਸੀ ਉਹਨਾਂ ਤੋਂ ਖੋਹ ਕੇ ਕਰਦੇ, ਅਸੀਂ ਕਿਵੇਂ ਲੁੱਟਣ ਦੇ ਦਿਆਂਗੇ?
ਹੂੰ
ਲੋਕ ਏਕਾ ਰੱਖਣ, ਜਮਾਂ ਹੀ ਬਿਲਕੁਲ ਚੜ੍ਹਦੀ ਕਲਾ ਹੋਊਗੀ। ਇਹ ਸਰਕਾਰ ਨੂੰ ਫੇਰ ਮੂੰਹ ਦੀ ਖਾਣੀ ਪਊਗੀ। ਲੋਕਾਂ ਦਾ ਸਾਥ ਚਾਹੀਦਾ। ਯੂਨੀਅਨਾਂ ਪ੍ਰਧਾਨ ਜੀ ਨੇ ਦੱਸ ਹੀ ਦਿੱਤਾ, ਇਹਨਾਂ ਦਾ ਤਾਂ ਸਟੈਂਡ ਆ, ਕਿਉਂਕਿ ਯੂਨੀਅਨਾਂ ਲੋਕਾਂ ਦੇ ਨਾਲ ਹੀ ਆ, ਬਣੀਆਂ ਕਾਹਦੀ ਖਾਤਰ ਆ?
ਹੂੰ
ਇਸੇ ਖਾਤਰ। ਇਹ ਕੋਈ ਰਾਜਨੀਤਿਕ ਤਾਂ ਹੈ ਨਹੀਂ ਬਈ ਰੋਟੀਆਂ ਸੇਕਣੀਆਂ ਯੂਨੀਅਨਾਂ ਦੇ ਲੀਡਰਾਂ ਨੇ।
ਹੂੰ
ਸੰਯੁਕਤ ਕਿਸਾਨ ਮੋਰਚੇ ਨੇ ਡਟ ਕੇ ਖੜੂਗਾ, ਉਹਦੇ ਜੋ ਵੀ ਆਗੂ ਸਾਹਿਬਾਨ ਹੁਕਮ ਕਰਨਗੇ ਪੂਰਾ ਅਸੀਂ ਪਹਿਰਾ ਦੇਵਾਂਗੇ। ਤੇ ਸਾਡੇ ਲੋਕਾਂ ਨੂੰ ਵੀ ਬੇਨਤੀ ਆ ਵੀ ਤਕੜੇ ਹੋ ਜਾਓ, ਇਹ ਵੀ ਇੱਕ ਲੈਂਡ ਪੂਲਿੰਗ ਤੋਂ ਵੀ ਬਹੁਤ ਵੱਡਾ ਹਮਲਾ।
ਜੀ। ਅ, ਪ੍ਰਧਾਨ ਜੀ, ਅਖੀਰ 'ਚ ਲੋਕਾਂ ਨੂੰ, ਪਿੰਡਾਂ ਨੂੰ ਜਾਗਰੂਕ ਕਰਨ ਵਾਸਤੇ, ਉਹਨਾਂ ਨਾਲ ਤਾਲਮੇਲ ਕਰਨ ਵਾਸਤੇ ਕੁਝ ਤੁਸੀਂ ਅੱਗੇ ਕੋਈ ਪ੍ਰੋਗਰਾਮ ਲਿਖ ਰਹੇ ਹੋ?
ਹਾਂਜੀ, ਪ੍ਰੋਗਰਾਮ ਸਾਡੀਆਂ ਤੁਹਾਨੂੰ ਦੱਸਿਆ ਸੀ, ਮੀਟਿੰਗਾਂ ਸਰਪੰਚਾਂ ਨਾਲ ਸਾਡੀਆਂ ਪੱਚੀ ਤੋਂ ਤੀਹ ਪਿੰਡਾਂ ਦੇ ਨਾਲ, ਕੁਛ ਇਹਨਾਂ ਫੋਨ ਤੇ ਗੱਲ ਹੋਈ ਹੈ, ਕਈ ਨਾਲ ਜਾ ਕੇ ਮੀਟਿੰਗਾਂ ਹੋਈਆਂ।
ਹੂੰ।
ਤੇ ਉਹਨਾਂ ਦਾ ਮਕਸਦ ਇਹੀ ਆ ਵੀ ਆਪਾਂ ਜਿਹੜੇ ਹੈਗੇ ਆ, ਸਾਡੀ ਕੋਈ ਸਹਿਮਤੀ ਨਹੀਂ ਹੈ, ਨਾ ਕਿ ਜਿਵੇਂ ਸਰਪੰਚ ਸਾਹਿਬ ਨੇ ਦੱਸਿਆ ਸੀ, ਨਾ ਤਾਂ ਕਿਸੇ ਨੂੰ ਪੁੱਛਿਆ ਗਿਆ, ਦੱਸਣਾ ਤਾਂ ਦੂਰ ਦੀ ਗੱਲ ਆ, ਸਲਾਹ ਤਾਂ ਦੂਰ, ਪੁੱਛਿਆ ਦੱਸਿਆ ਵੀ ਨਹੀਂ ਗਿਆ ਵੀ ਤੁਹਾਡਾ ਪਿੰਡ ਅਸੀਂ ਲੈਣ ਲੱਗੇ ਆ ਵਿੱਚ।
ਹੂੰ। ਹੂੰ।
ਉਹ ਕੋਈ ਆਪਦਾ ਪਿੰਡ ਜਿਹੜਾ ਹੈਗਾ ਵਾ ਇਹਦੇ ਵਿੱਚ ਅਹ, ਸੁੰਦਰੀਕਰਨ ਦੇ ਵਿੱਚ ਸ਼ਹਿਰੀ ਅਹ, ਕਰਨ ਦਾ ਆਪਦੇ ਪਿੰਡ ਨੂੰ ਨਹੀਂ ਹੋਣ ਦੇਣਾ ਚਾਹੁੰਦਾ ਕੋਈ ਵੀ। ਤੇ ਮੈਂ ਇੱਕ ਬੇਨਤੀ ਜ਼ਰੂਰ ਕਰੂੰਗਾ ਸਾਰੇ ਪੰਜਾਬ ਵਾਸੀਆਂ ਨੂੰ ਕਿ ਜੋ ਪਾੜਾ ਅੱਜ ਅਸੀਂ ਵੇਖਦੇ ਹਾਂ, ਜੋ ਸਾਡੇ ਵਿੱਚ ਐਸੀ ਭਾਈਚਾਰੇ ਵਿੱਚ ਤੇ ਕਿਸਾਨਾਂ ਵਿੱਚ ਪਾਇਆ ਜਾ ਰਿਹਾ, ਹੱਥ ਜੋੜ ਕੇ ਬੇਨਤੀ ਹੈ ਮੇਰੀ ਸਾਰੇ ਕਿਸਾਨਾਂ ਨੂੰ, ਸਾਰੇ ਮਜ਼ਦੂਰ ਭਾਈਚਾਰੇ ਨੂੰ, ਵਰਗ ਨੂੰ ਵੀ ਤੁਸੀਂ ਆਪਾਂ ਇੱਕ ਹੋ ਜਾਈਏ। ਤੁਸੀਂ ਸਾਡੇ ਹੋ, ਅਸੀਂ ਤੁਹਾਡੇ ਆ। ਨਾ ਤਾਂ ਕਿਸੇ ਜ਼ਿਮੀਂਦਾਰ ਦਾ ਮਜ਼ਦੂਰਾਂ ਬਿਨਾਂ ਸਰੇ, ਨਾ ਮਜ਼ਦੂਰਾਂ ਦਾ ਜ਼ਿਮੀਂਦਾਰ ਬਿਨਾਂ ਸਰੇ, ਕਿ ਸਾਡਾ ਨੌ ਮਾਸ ਦਾ ਰਿਸ਼ਤਾ।
ਹੂੰ।
ਅੱਗੇ ਜੇ ਕੋਈ ਕ- ਕੰਮ ਰਲ ਕੇ ਕਰਦੇ ਜਾਂ ਸਾਂਝੀ ਕਹਿੰਦੇ ਸੀ, ਸਾਂਝੀ ਦਾ ਮਤਲਬ ਕੋਈ ਨੌਕਰ ਨਹੀਂ ਹੈ, ਉਹਦਾ ਮਤਲਬ ਸਾਂਝੀ ਵਾਲਤਾ, ਸਾਡੀ ਸਾਂਝ ਆ ਉਹਨਾਂ ਨਾਲ।
ਹੂੰ।
ਸਾਡੀ ਸਾਂਝ ਆ ਉਹਨਾਂ ਨਾਲ, ਸਾਡੀ ਉਹ ਸਾਂਝ ਅਸੀਂ ਕਹਿੰਦਾ ਵੀ ਉਸ ਤਰ੍ਹਾਂ ਬਰਕਰਾਰ ਰੱਖੀਏ। ਉਹ ਸਰਕਾਰਾਂ ਆਪਾਂ ਨੂੰ ਵਰਤ ਰਹੀਆਂ ਇਸ ਟਾਈਮ। ਉਹ ਮੈਂ ਬੇਨਤੀ ਤੁਹਾਡੇ ਮਾਧਿਅਮ ਰਾਹੀਂ ਜ਼ਰੂਰ ਕਰੂੰਗਾ ਕਿ ਆਪਾਂ ਇਹ ਚੀਜ਼ ਦਾ ਜ਼ਰੂਰ ਧਿਆਨ ਰੱਖੀਏ।
ਜੀ
ਬਾਕੀ ਤੁਹਾਡਾ ਬਹੁਤ ਬਹੁਤ ਸਿੱਧੂ ਸਾਹਿਬ ਧੰਨਵਾਦ ਜੀ, ਤੁਸੀਂ ਜਿਹੜੀ ਆਵਾਜ਼ ਚੱਕੀ ਆ ਸਾਡੀ ਆਏ ਹੋ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਜੀ। ਤਾਂ ਇਕੱਤੀ ਦਸੰਬਰ ਤੱਕ ਕਹਿੰਦੇ ਇਹ ਜਿਹੜਾ ਨੋਟੀਫਿਕੇਸ਼ਨ ਹੈ ਲਾਗੂ ਹੋਣਾ, ਪਰ ਉਸ ਤੋਂ ਪਹਿਲਾਂ ਸੂਬਾ ਮੀਤ ਪ੍ਰਧਾਨ ਜਥੇਬੰਦੀ ਡਕੌਂਦਾ ਦੇ ਕਿਸਾਨ ਜਥੇਬੰਦੀ ਦੇ ਅਮਨਦੀਪ ਸਿੰਘ ਲਲਤੋਂ ਤੇ ਰਣਵੀਰ ਸਿੰਘ ਰੁੜਕਾ, ਇਹ ਵੀ ਕਿਸਾਨ ਜਥੇਬੰਦੀ ਦੇ ਆਗੂ ਨੇ, ਸਾਬਕਾ ਸਰਪੰਚ ਰਹੇ ਨੇ, ਗੱਲਬਾਤ ਸਾਂਝੀ ਕੀਤੀ। ਪਿੰਡਾਂ ਵਾਲੇ ਕੀ ਸੋਚਦੇ ਨੇ, ਪਿੰਡਾਂ ਵਾਲਿਆਂ ਨੂੰ ਪਤਾ ਵੀ ਹੈ ਕਿ ਨਹੀਂ ਕਿ ਉਹਨਾਂ ਦੇ ਪਿੰਡ ਨਗਰ ਨਿਗਮ ਦੇ ਵਿੱਚ ਲੈ ਆਂਦੇ, ਉਹਨਾਂ ਦੇ ਪਿੰਡਾਂ ਨੂੰ ਪਤਾ ਵੀ ਹੈ ਕਿ ਉਹਨਾਂ ਦੇ ਪਿੰਡਾਂ ਨਾਲ ਅੱਗੇ ਕਿਹੜੀ ਨੀਤੀ ਦੇ ਤਹਿਤ ਕਿਸ ਤਰ੍ਹਾਂ ਦਾ ਕੀ ਡਿਵੈਲਪਮੈਂਟ ਹੋਵੇਗੀ। ਜਿਵੇਂ ਇਹਨਾਂ ਨੇ ਕਿਹਾ ਨੀਤੀ ਦੇ ਵਿੱਚ ਕਿ ਗੈਰ ਖੇਤੀਬਾੜੀ ਰੁਜ਼ਗਾਰ ਪੈਦਾ ਕੀਤਾ ਜਾਵੇਗਾ, ਉਹ ਗੈਰ ਖੇਤੀਬਾੜੀ ਰੁਜ਼ਗਾਰ ਕਿਹੜਾ ਹੋਵੇਗਾ, ਵਿਕਾਸ ਕੀ ਕੀਤਾ ਜਾਵੇਗਾ, ਸਾਰੀਆਂ ਗੱਲਾਂ ਹਾਲਾਂਕਿ ਪਿੰਡਾਂ ਵਾਲਿਆਂ ਨੂੰ ਕੁਝ ਵੀ ਨਹੀਂ ਦੱਸਿਆ ਗਿਆ, ਨਾ ਪੁੱਛਿਆ ਗਿਆ, ਨਾ ਦੱਸਿਆ ਗਿਆ, ਨਾ ਉਹਨਾਂ ਦੇ ਨੋਟਿਸ ਦੇ ਵਿੱਚ ਲਿਆਂਦਾ ਗਿਆ। ਸੋ ਗੱਲਬਾਤ ਕਰਨੀ ਜ਼ਰੂਰੀ ਸੀ। ਜਥੇਬੰਦੀ ਇਹਦੇ ਤੇ ਸਖਤ ਸਟੈਂਡ ਲੈਣ ਜਾ ਰਹੀ ਆ, ਲੋਕਾਂ ਨੂੰ ਜਾਗਰੂਕ ਕਰਨ ਜਾ ਰਹੀ ਆ। ਸੋ ਇਹ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਨ ਦਾ ਅੱਜ ਮਕਸਦ ਇਹੀ ਸੀ ਕਿ ਜੋ ਸਰਕਾਰ ਨੇ ਇੱਕ ਨਗਰ ਨਿਗਮ ਦੇ ਤਹਿਤ ਇੱਕ ਸੌ ਦਸ ਪਿੰਡਾਂ ਨੂੰ, ਲੁਧਿਆਣੇ ਜ਼ਿਲ੍ਹੇ ਦੇ ਇੱਕ ਸੌ ਦਸ ਪਿੰਡਾਂ ਨੂੰ ਸ਼ਾਮਲ ਕਰਨ ਦੀ ਜਿਹੜੀ ਸਕੀਮ ਬਣਾਈ ਆ, ਸ਼ਾਮਲ ਕਰਨ ਦਾ ਜਿਹੜਾ ਨੋਟੀਫਿਕੇਸ਼ਨ ਕੱਢਿਆ, ਉਹਦੇ ਬਾਰੇ ਪਿੰਡਾਂ ਦੇ ਵਿੱਚ ਹਲੇ ਕੱਖ ਵੀ ਪਤਾ ਨਹੀਂ। ਜੁੜੇ ਰਹੋ, ਹੋਰਨਾਂ ਪਿੰਡਾਂ ਦੇ ਵਿੱਚੋਂ ਵੀ ਲੋਕਾਂ ਨਾਲ, ਪੰਚਾਇਤਾਂ ਨਾਲ, ਆਗੂਆਂ ਨਾਲ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਾਂਗੇ। ਕੈਮਰਾਮੈਨ ਕੁਲਜੀਤ ਨਾਲ ਲਲਤੋਂ ਤੋਂ ਮੈਂ ਹਰਜਿੰਦਰ ਸਿੱਧੂ।